ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡੀ ਸਭ ਦੀ ਤੰਦਰੁਸਤੀ ਦੀ ਕਾਮਨਾ ਕਰਦੀ ਹਾਂ, ਠੀਕ ਠਾਕ ਹੋਵੋਗੇ। ਪਰਮਾਤਮਾ ਨੂੰ ਇਹੀ ਅਰਦਾਸ ਕਰੀਦੀ ਹੈ ਕਿ ਸਭ ਸਰਬੱਤ ਦਾ ਭਲਾ ਕਰੀ, ਸਭ ਨੂੰ ਖੁਸ਼ੀਆਂ ਖੇੜੇ ਬਖਸ਼ੀ। ਸੋ ਅੱਜ ਜਿਹੜਾ ਤੁਹਾਡੇ ਲਈ ਗੀਤ ਲੈ ਕੇ ਆਈ ਹਾਂ, ਵੈਸੇ ਤਾਂ ਇਹ ਢੋਲਕੀ ਦਾ, ਪਰ ਤੁਹਾਨੂੰ ਪਤਾ ਮੈਂ ਇਕੱਲੀ ਹੋਈ ਹੁੰਦੀ ਹਾਂ, ਮੇਰੇ ਨਾਲ ਕੋਈ ਹੁੰਦਾ ਨਹੀਂ ਗਾਉਣ ਵਾਲਾ, ਤਾਂ ਮੈਂ ਫਿਰ ਤੁਹਾਨੂੰ ਆਪਣੇ ਤਰੀਕੇ ਨਾਲ ਸੁਣਾਉਂਦੀ ਹੁੰਦੀ ਹਾਂ। ਸੋ ਦਿਓਰ ਤੇ ਭਰਜਾਈ ਦਾ ਗੀਤ ਹੈ ਅੱਜ ਜਿਹੜਾ ਤੁਹਾਨੂੰ ਸੁਣਾਉਣ ਲੱਗੀ ਹਾਂ। ਮਾਣੋ ਆਨੰਦ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਕਿਵੇਂ ਦਾ ਲੱਗਿਆ ਜ਼ਰੂਰ ਦੱਸਿਆ ਕਰੋ। ਇਹ ਗੀਤ ਤੁਸੀਂ ਬਹੁਤਾ ਨਹੀਂ ਕਿਸੇ ਕਿਤੋਂ ਸੁਣਿਆ, ਵੈਸੇ ਤਾਂ ਸੁਣਿਆ ਹੀ ਨਹੀਂ ਹੋਣਾ, ਜੇ ਸੁਣਿਆ ਹੋਊ ਤਾਂ ਕਿਸੇ ਇੱਕ ਅੱਧ ਤੋਂ ਹੀ ਸੁਣਿਆ ਹੋਣਾ, ਪਰ ਮੈਨੂੰ ਲੱਗਦਾ ਇਹ ਗੀਤ ਆਮ ਨਹੀਂ ਗਾਇਆ ਗਿਆ, ਕਿਸੇ ਨੇ ਨਹੀਂ ਗਾਇਆ ਹੋਇਆ ਬਹੁਤਾ। ਸੋ ਇੱਕ ਤਾਂ ਹੁੰਦੇ ਨੇ ਨਾ ਗੀਤ ਆਮ ਹੀ ਚੱਲਦੇ ਰਹਿੰਦੇ ਨੇ, ਪਰ ਇਹ ਸ਼ਾਇਦ ਹੀ ਤੁਸੀਂ ਸੁਣਿਆ ਹੋਵੇ ਕਿਤੋਂ, ਤੇ ਹੋ ਸਕਦਾ ਕਿਸੇ ਨੇ ਸੁਣ ਲਿਆ ਹੋਵੇ ਇੱਕ ਅੱਧੇ ਤੋਂ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਦਿਉਰਾ ਵੇ ਨੂਰਪੁਰ ਪੀਂਘ ਪਈ, ਬੱਲੇ ਬੱਲੇ ਵੇ ਨੂਰਪੁਰ ਪੀਂਘ ਪਈ, ਸ਼ਾਵਾ ਸ਼ਾਵਾ ਵੇ ਨੂਰਪੁਰ ਪੀਂਘ ਪਈ, ਬੱਲੇ ਬੱਲੇ ਵੇ ਨੂਰਪੁਰ ਪੀਂਘ ਪਈ। ਦਿਉਰਾ ਵੇ ਆ ਜਾ ਦੋਵੇਂ ਝੂਟਣ ਚੱਲੀਏ, ਸ਼ਾਵਾ ਸ਼ਾਵਾ ਵੇ ਆ ਜਾ ਦੋਵੇਂ ਝੂਟਣ ਚੱਲੀਏ, ਬੱਲੇ ਬੱਲੇ ਵੇ ਆ ਜਾ ਦੋਵੇਂ ਝੂਟਣ ਚੱਲੀਏ। ਦਿਉਰਾ ਵੇ ਝੂਟਦਿਆਂ ਨੂੰ ਰਾਤ ਪਈ, ਬੱਲੇ ਬੱਲੇ ਵੇ ਝੂਟਦਿਆਂ ਨੂੰ ਰਾਤ ਪਈ, ਸ਼ਾਵਾ ਸ਼ਾਵਾ ਵੇ ਝੂਟਦਿਆਂ ਨੂੰ ਰਾਤ ਪਈ, ਬੱਲੇ ਬੱਲੇ ਵੇ ਝੂਟਦਿਆਂ ਨੂੰ ਰਾਤ ਪਈ। ਦਿਉਰਾ ਵੇ ਮੂਹਰੇ ਤੇਰਾ ਵੇ ਜਦੋਂ ਪੀਂਘ ਝੂਟ ਕੇ ਮੁੜੇ, ਦਿਉਰਾ ਵੇ ਜਦੋਂ ਪੀਂਘ ਝੂਟ ਕੇ ਮੁੜੇ, ਬੱਲੇ ਬੱਲੇ ਵੇ ਜਦੋਂ ਪੀਂਘ ਝੂਟ ਕੇ ਮੁੜੇ। ਦਿਉਰਾ ਵੇ ਮੂਹਰੇ ਤੇਰਾ ਵੀਰ ਖੜਾ, ਬੱਲੇ ਬੱਲੇ ਵੇ ਮੂਹਰੇ ਤੇਰਾ ਵੀਰ ਖੜਾ, ਸ਼ਾਵਾ ਸ਼ਾਵਾ ਵੇ ਮੂਹਰੇ ਤੇਰਾ ਵੀਰ ਖੜਾ। ਦਿਉਰਾ ਵੇ ਹੱਥ 'ਚ ਰੰਗੀਲ ਡੰਡਾ, ਸ਼ਾਵਾ ਸ਼ਾਵਾ ਵੇ ਹੱਥ 'ਚ ਰੰਗੀਲ ਡੰਡਾ, ਬੱਲੇ ਬੱਲੇ ਵੇ ਹੱਥ 'ਚ ਰੰਗੀਲ ਡੰਡਾ, ਦਿਉਰਾ ਵੇ ਹੱਥ 'ਚ ਰੰਗੀਲ ਡੰਡਾ। ਦਿਉਰਾ ਵੇ ਅੱਧੀ ਰਾਤੀ ਮਾਰ ਪਈ, ਹਾਏ ਹਾਏ ਵੇ ਅੱਧੀ ਰਾਤੀ ਮਾਰ ਪਵੀ, ਹਰ ਦਿਉਰਾ ਵੇ ਅੱਧੀ ਰਾਤੀ ਮਾਰ ਪਈ, ਬੱਲੇ ਬੱਲੇ ਵੇ ਅੱਧੀ ਰਾਤੀ ਮਾਰ ਪਈ। ਦਿਉਰਾ ਵੇ ਨਾਲੇ ਤੇਰੀ ਮਾਂ ਨੇ ਫੜੀ, ਦਿਉਰਾ ਵੇ ਨਾਲੇ ਤੇਰੀ ਮਾਂ ਨੇ ਫੜੀ, ਬੱਲੇ ਬੱਲੇ ਵੇ ਨਾਲੇ ਤੇਰੀ ਮਾਂ ਨੇ ਫੜੀ, ਹਾੜਾ ਹਾੜਾ ਵੇ ਨਾਲੇ ਤੇਰੀ ਮਾਂ ਨੇ ਫੜੀ।
ਦਿਉਰਾ ਵੇ ਵਿੱਚੇ ਤੇਰੀ ਭੈਣ ਵੜੀ, ਹਾਏ ਸ਼ਾਵਾ ਵੇ ਵਿੱਚੇ ਤੇਰੀ ਭੈਣ ਵੜੀ, ਬੱਲੇ ਬੱਲੇ ਵੇ ਵਿੱਚੇ ਤੇਰੀ ਭੈਣ ਵੜੀ। ਦਿਉਰਾ ਵੇ ਭੰਨੀਆਂ ਮਲੂਕ ਹੱਡੀਆਂ, ਹਾਏ ਸ਼ਾਵਾ ਵੇ ਭੰਨੀਆਂ ਮਲੂਕ ਹੱਡੀਆਂ, ਪਾਈ ਬੌੜੀ ਵੇ ਭੰਨੀਆਂ ਮਲੂਕ ਹੱਡੀਆਂ। ਦਿਉਰਾ ਵੇ ਭੰਨੀਆਂ ਮਲੂਕ ਹੱਡੀਆਂ। ਦਿਉਰਾ ਵੇ ਆ ਛੁਡਾ ਲੈ ਆ ਕੇ ਕੰਧ ਟੱਪ ਕੇ, ਦਿਉਰਾ ਛੁਡਾ ਲੈ ਆ ਕੇ ਕੰਧ ਟੱਪ ਕੇ, ਸ਼ਾਵਾ ਸ਼ਾਵਾ ਛੁਡਾ ਲੈ ਮੈਨੂੰ ਕੰਧ ਟੱਪ ਕੇ। ਭਾਬੀਏ ਨੀ ਮੈਂ ਵੀ ਦੇਖਾਂ ਕੰਧ ਤੇ ਖੜਾ, ਭਾਬੀਏ ਨੀ ਮੈਂ ਵੀ ਦੇਖਾਂ ਕੰਧ ਤੇ ਖੜਾ, ਭਾਬੀਏ ਨੀ ਮੈਂ ਵੀ ਦੇਖਾਂ ਕੰਧ ਤੇ ਖੜਾ। ਭਾਬੀਏ ਨੀ ਏਥੇ ਮੇਰਾ ਵੱਸ ਨਾ ਚੱਲੇ, ਭਾਬੀਏ ਨੀ ਏਥੇ ਮੇਰਾ ਵੱਸ ਨਾ ਚੱਲੇ, ਭਾਬੀਏ ਨੀ ਏਥੇ ਮੇਰਾ ਵੱਸ ਨਾ ਚੱਲੇ, ਬੱਲੇ ਬੱਲੇ ਦਿਉਰਾ ਵੇ ਛੁਡਾ ਲੈ ਆਣ ਕੇ।